उसके ਕੰਨ ਕੀਆਂ ਬਾਲੀਆਂ और बड़े बड़े बाल देख का मन्नू तो प्यार हो गया उसके गैल। ਜਦ ਬਾਜ ਕੱਢੀ ਮਰਦਾਨਾ, ਲੈ ਛੋਕਰੇ ਨੇ ਕੈਸਾ ਭੇਸ ਬਣਾ ਲਿਆ। ਕੁਦਰਤ ਮਾ ਤਾਲਮੇਲ ਮਾ ਨੇ ਕੁਛ ਐਸਾ ਬਣਾ ਲਿਆ। ਅੱਛਾ, ਸਾਗਰ ਕੀ ਵਹੁਟੀ ਵੀ ਇੰਡੀਕਾ ਚਲਾ ਰਿਹਾ, ਜੋ ਮੈਨੂੰ ਪਰਸੋਂ ਹੀ ਪਤਾ ਲੱਗਿਆ। ਸਾਗਰ ਕੀ ਵਹੁਟੀ ਵੀ ਇੰਡੀਕਾ ਚਲਾ ਰਿਹਾ, ਜੋ ਮੈਨੂੰ ਪਰਸੋਂ ਹੀ ਪਤਾ ਲੱਗਿਆ। ਉਸਕੀ ਚੱਕ ਮਾ ਆਕਾ ਮੈਂ ਆਪਣੀ ਬਹੂ ਤੇ ਬਜਾਜ ਚੇਤਕ ਵੀ ਬਣਾ ਲਿਆ। ਕੁਦਰਤ ਮਾ ਤਾਲਮੇਲ ਮਾ ਨੇ ਕੁਛ ਐਸਾ ਬਣਾ ਲਿਆ। ਉਹ ਹਮਾਰੀ ਪੁਆਧੀ ਬੋਲੀ ਦੇਖ ਕੇ ਨਾ ਕਈ ਜਣੇ ਹੋਰ ਨਵੇਂ ਪੁਆਧੀ ਕੇ ਸ਼ਾਇਰ ਬਣ ਗਏ। ਇੱਕ ਨਵਾਂ ਨਵਾਂ ਜਿਹਾ ਸ਼ਾਇਰ ਬਣ ਗਿਆ ਹਮਾਰੀ ਨਕਲ ਮਾਰ ਕਾ। ਚਰਨ ਪੁਆਧੀ ਕੀ ਨਕਲ ਮਾਰ ਕਾ ਮੈਂ ਬਣਿਆ ਥਾ, ਮੇਰੀ ਨਕਲ ਮਾਰ ਕਾ ਇੱਕ ਹੋਰ ਬਣ ਗਿਆ। ਉਹ ਬੇਚਾਰਾ ਮਾਸਟਰ ਥਾ, ਇੱਕ ਸਕੂਲ ਮਾ ਚਲਾ ਗਿਆ, ਉਹਨੇ ਆਪਣੀ ਪੁਆਧੀ ਕੀ ਕਵਿਤਾ ਸੁਣਾਈ। ਇੱਕ ਨੌਵੀਂ ਕਾ ਜਵਾਕ ਖੜਾ ਹੋਕਾ ਆ ਗਿਆ, ਕਹਾ, "ਸਰ ਜੀ, ਤੁਮ ਇਕੱਲੇ ਹੀ ਆ ਜਾਓ ਕਵਿਤਾ ਸੁਣਾਣ, ਆਪਣੀ ਬਹੂ ਨੂੰ ਤਾਂ ਲਿਆਂਦੇ ਨਹੀਂ।" ਉਹ ਕਹਾ, "ਯਾਰ, ਇਹ ਗੱਲ ਵੀ ਵਿਚਾਰਨ ਵਾਲੀ ਆ।" ਕਹਾ, "ਮੈਂ ਆਪਣੀ ਬਹੂ ਨੂੰ ਪਤਾ ਕਾਸਤੇ ਲਿਆਂਦਾ? ਵੀ ਉਹ ਪਿੰਡ ਕੀ ਆ।" ਕਹਾ, "ਅੱਛਾ, ਅੱਛਾ, ਮੈਂ ਸੋਚਿਆ ਕਿਤੇ ਥਾਰੀ ਆ।" ਤਾਂ ਹਮਾਰੇ ਪੁਆਧੀ ਇੱਕ ਇਸ ਤਰ੍ਹਾਂ ਦਾ ਬਣ ਗਿਆ। ਲੋ ਜੀ, ਫਿਰ ਆਪਾਂ ਰਚਨਾ ਆਪਣੀ ਸ਼ੁਰੂ ਕਰੀਏ। ਕਹਾ ਵੀ ਐਤਕੀਂ ਪਾ ਪਾ ਕਾ ਵੋਟਾਂ ਟੈਂਕੀਆਂ ਰਜਾ ਦਿਆਂਗੇ। ਐਤਕੀਂ ਪਾ ਪਾ ਕਾ ਵੋਟਾਂ ਟੈਂਕੀਆਂ ਰਜਾ ਦਿਆਂਗੇ। ਘਰ ਤੋ ਫੁਕ ਜੇਗਾ, ਪਰ ਚੂਹਿਆਂ ਕੀ ਤੋ ਪੂੰਛਾਂ ਚਕਾ ਦਿਆਂਗੇ। ਅੱਛਾ, ਘਰ ਘਰ ਜਾ ਕਾ ਮੈਨੀਫੈਸਟੋ ਦਿਖਾ ਕਾ ਵੋਟਾਂ ਮੰਗਣ ਕੀ ਲੋੜ ਕੀ ਹੈ? ਘਰ ਘਰ ਜਾ ਕਾ ਮੈਨੀਫੈਸਟੋ ਦਿਖਾ ਕਾ ਵੋਟਾਂ ਮੰਗਣ ਕੀ ਲੋੜ ਕੇ ਆ? ਮਤਦਾਨ ਤੇ 4 ਦਿਨ ਪਹਿਲਾਂ ਕੋਈ ਬਾਬਾ ਛਡਾ ਦਿਆਂਗੇ। ਘਰ ਤੋਂ ਫੁਕ ਜੇਗਾ, ਪਰ ਚੂਹਿਆਂ ਕੀ ਤੋ ਪੂੰਛਾਂ ਚਕਾ। ਅੱਛਾ, ਸਾਰਾ ਕੁਝ ਤੋ ਖਾ ਗਏ, ਜਵਾਨੀ, ਭਵਿੱਖ, ਰੇਤਾ ਔਰ ਗੁਰੂ ਕੀ ਗੋਲਕ ਵੀ। ਸਾਰਾ ਕੁਝ ਤੋ ਖਾ ਗਏ, ਜਵਾਨੀ, ਭਵਿੱਖ, ਰੇਤਾ ਔਰ ਗੁਰੂ ਕੀ ਗੋਲਕ ਵੀ। ਬਸ ਜਿਹੜੀ ਲੋਕਾਂ ਪਾ ਬਚ ਗਈ ਸ਼ਰਮ, ਐਤਕੀਂ ਉਹ ਵੀ ਖਿਲਾ ਦਿਆਂਗੇ। ਅੱਛਾ, ਥਾਰਾ ਸਰੀਰ ਵੀ ਐਨ ਟੱਲੀ ਵਰਗਾ ਹੋ ਜਾਏਗਾ ਔਰ ਬਿਜ਼ਨਸ ਕੀ ਦੁਨੀਆ ਮਾ ਥਾਰਾ ਨਾਂ ਵੀ ਹੋ ਜਾਏਗਾ। ਥਾਰਾ ਸਰੀਰ ਵੀ ਐਨ ਟੱਲੀ ਵਰਗਾ ਹੋ ਜਾਏਗਾ ਔਰ ਬਿਜ਼ਨਸ ਕੀ ਦੁਨੀਆ ਮਾ ਥਾਰਾ ਨਾਂ ਵੀ ਹੋ ਜਾਏਗਾ। ਇੱਕ ਵਾਰ ਦਿੱਲੀ ਚਲੋ, ਬਾਬੇ ਰਾਮਦੇਵ ਵਾਂਗੂ ਥਾਰਾ ਸਲਵਾਰ ਪਵਾ ਦਿਆਂਗੇ। ਘਰ ਤੋ ਫੁਕ ਜੇਗਾ, ਪਰ ਚੂਹਿਆਂ ਕੀ ਤੋ ਪੂੰਛਾਂ ਚਕਾ ਦਿਆਂਗੇ। ਅੱਛਾ, ਜਿਸਕਾ ਵਿਆਹ ਨਹੀਂ ਹੁੰਦਾ, ਉਸਨੂੰ ਛੜਾ ਕਹਾਂ। ਜਿਸਕਾ ਵਿਆਹ ਨਹੀਂ ਹੁੰਦਾ, ਉਸਨੂੰ ਛੜਾ ਕਹਾਂ, ਪਰ ਹਮਾਰੇ ਦੇਸ਼ ਮਾ ਉਹਨੂੰ ਸੰਵਿਧਾਨਿਕ ਬੜਾ ਕਹਾਂ। ਜਿਸਕਾ ਵਿਆਹ ਨਹੀਂ ਹੁੰਦਾ, ਉਹਨੂੰ ਛੜਾ ਕਹਾਂ, ਪਰ ਹਮਾਰੇ ਦੇਸ਼ ਮਾ ਉਸਨੂੰ ਸੰਵਿਧਾਨਿਕ ਬੜਾ ਕਹਾਂ। ਇਹਨਾਂ ਨੂੰ ਦੇ ਕਾ ਇੱਕ ਇੱਕ ਬਹੂ, ਭਾਈਓ ਔਰ ਬਹਿਨੋ ਕਹਿਣੇ ਤੇ ਹਟਾ ਦਿਆਂਗੇ।
ਜਿਸਕਾ ਵਿਆਹ ਨਹੀਂ ਹੁੰਦਾ, ਉਸਨੂੰ ਛੜਾ ਕਹਾਂ, ਪਰ ਹਮਾਰੇ ਦੇਸ਼ ਮਾ ਉਸਨੂੰ ਸੰਵਿਧਾਨਿਕ ਬੜਾ ਕਹਾਂ। ਇਹਨਾਂ ਨੂੰ ਦੇ ਕਾ ਇੱਕ ਇੱਕ ਬਹੂ, ਭਾਈਓ ਔਰ ਬਹਿਨੋ ਕਹਿਣੇ ਤੇ ਹਟਾ ਦਿਆਂਗੇ, ਘਰ ਤੋ ਫੂਕ ਜੇਗਾ, ਪਰ ਚੂਹਿਆਂ ਕੀਆਂ ਤੋ ਪੂੰਛਾਂ ਚਕਾ। ਅੱਛਾ, ਜਿੱਤ ਜੁੱਤ ਕਾ ਅੰਦਰ ਵੜ ਜੇ ਆ, ਮਿਲਦੇ ਨਹੀਂ ਜਨਤਾ ਨੂੰ, ਕਹਾਂ ਮੁਸ਼ਕ ਆਵਾ। ਜਿੱਤ ਜੁੱਤ ਕਾ ਅੰਦਰ ਵੜ ਜੇ ਆ, ਮਿਲਦੇ ਨਹੀਂ ਜਨਤਾ ਨੂੰ, ਕਹਾਂ ਮੁਸ਼ਕ ਆਵਾ। ਔਰ ਦੇਖੀ ਥਮੇ ਤੋ ਨੰਗੇ ਪੈਰੀਂ ਭੱਜੇ ਆਉਂਗੇ, ਪਾਕਿਸਤਾਨ ਤੇ ਰੂਸਾ ਬੁਲਾ ਦਿਆਂਗੇ। ਘਰ ਤੋ ਫੂਕ ਜੇਗਾ, ਪਰ ਚੂਹਿਆਂ ਕੀਆਂ ਤੋ ਪੂੰਛਾਂ ਚਕਾ ਦਿਆਂਗੇ। ਅੱਛਾ, ਥਾਰੇ ਸਾਰੇ ਕੰਮ ਹੋ ਜਾਏਂਗੇ, ਵੋਟਾਂ ਦੇ ਅਗਲੇ ਦਿਨ ਗਰੀਬ ਅਮੀਰ ਹੋ ਜਾਏਂਗੇ। ਥਾਰੇ ਸਾਰੇ ਕੰਮ ਹੋ ਜਾਏਂਗੇ, ਵੋਟਾਂ ਦੇ ਅਗਲੇ ਦਿਨੋਂ ਗਰੀਬ ਅਮੀਰ ਹੋ ਜਾਏਂਗੇ। ਪਿਛਲੀ ਵਾਰ ਤੋ ਲੱਖ ਲੱਖ ਆਏ ਤੇ ਖਾਤੇ ਮਾ, ਐਤਕੀ ਕਰੋੜ ਕਰੋੜ ਪਵਾ ਦਿਆਂਗੇ। ਘਰ ਤੋ ਫੂਕ ਜੇਗਾ, ਪਰ ਚੂਹਿਆਂ ਕੀਆਂ ਤੋ ਪੂੰਛਾਂ ਚਕਾ ਦਿਆਂਗੇ। ਅੱਛਾ, ਸਫੈਦ ਪੋਸ਼ਾਂ ਨੇ ਪੰਜਾਬ ਮਾ ਕੰਮ ਸਾਰੇ ਕਾਲੇ ਕਰੇ ਆ। ਸਫੈਦ ਪੋਸ਼ਾਂ ਨੇ ਪੰਜਾਬ ਮਾ ਕੰਮ ਸਾਰੇ ਕਾਲੇ ਕਰੇ ਆ। ਕਹਾ ਹਮੇਂ ਬਾਹਰ ਤੇ ਵੀ ਚਿੱਟੇ ਆ ਔਰ ਅੰਦਰ ਵੀ ਚਿੱਟਾ ਚਲਾ ਦਿਆਂਗੇ। ਘਰ ਤੋ ਫੂਕ ਜੇਗਾ, ਪਰ ਚੂਹਿਆਂ ਕੀਆਂ ਤੋ ਪੂੰਛਾਂ ਚਕਾ। ਅਰ ਥਮੇ ਕੱਲੇ ਸਕੀਮੀ ਨਹੀਂ ਹੈ, ਜਨਤਾ ਵੀ ਬੜੀ ਸਕੀਮੀ ਹੈ ਇਸ ਵਾਰ। ਥਮੇ ਕੱਲੇ ਸਕੀਮੀ ਨਹੀਂ ਹੈ, ਜਨਤਾ ਵੀ ਬੜੀ ਸਕੀਮੀ ਹੈ ਇਸ ਵਾਰ। ਥਾਰੀਆਂ ਸਾਰੀਆਂ ਕਾਲੀਆਂ ਕਰਤੂਤਾਂ ਪਾ ਨੋਟਾ ਚਲਾ ਦਿਆਂਗੇ। ਘਰ ਤੋ ਫੂਕ ਜੇਗਾ, ਪਰ ਚੂਹਿਆਂ ਕੀਆਂ ਤੋ ਪੂੰਛਾਂ ਚਕਾ ਦਿਆਂਗੇ। ਅੱਛਾ, ਇਹ ਪੂਰਾ ਖਾਸੇ ਮਾਸਟਰ ਆ, ਮੈਂ ਵੀ ਮਾਸਟਰ ਆ ਇੱਕ ਪ੍ਰਾਇਮਰੀ ਊੜੇ ਆੜੇ ਵਾਲਾ। ਉਹਨਾਂ ਵਾਸਤੇ ਇੱਕ ਕਾਰੀ, ਥਮੇ ਐਮਏ ਕਰ ਲਿਓ, ਬੀਐਡ ਕਰ ਲਿਓ, ਪੀਐਚਡੀ ਕਰ ਲਿਓ, ਥਾਰੀ ਮੱਤ ਮਾਰ ਦਿਆਂਗੇ ਮਾਸਟਰੋ। ਥਮੇ ਐਮਏ ਕਰ ਲਿਓ, ਬੀਐਡ ਕਰ ਲਿਓ, ਪੀਐਚਡੀ ਕਰ ਲਿਓ, ਥਾਰੀ ਮੱਤ ਮਾਰ ਦਿਆਂਗੇ ਮਾਸਟਰੋ। ਬਸ ਸਰਕਾਰ ਬਣਦੇ ਹੀ ਇੱਕ ਅਨਪੜ੍ਹ ਜਿਹਾ ਸਿੱਖਿਆ ਮੰਤਰੀ ਬਣਾ ਦਿਆਂਗੇ। ਘਰ ਤੋ ਫੂਕ ਜੇਗਾ, ਪਰ ਚੂਹਿਆਂ ਕੀਆਂ ਤੋ ਪੂੰਛਾਂ ਚਕਾ ਦਿਆਂਗੇ। ਅੱਛਾ, ਥਾਰੀ ਰਚਨਾ ਵਧੀਆ ਚਾਹੇ ਘਟੀਆ, ਮਨੂੰ ਕੇ ਲੈਣਾ, ਬਸ ਚੰਦਾ ਦੇ ਦਿਓ। ਕਈ ਜਗ੍ਹਾ ਹੋਆ ਇਸ ਤਰ੍ਹਾਂ, ਉਰਾ ਤਾਂ ਪਤਾ ਨਹੀਂ। ਥਾਰੀ ਰਚਨਾ ਵਧੀਆ ਚਾਹੇ ਘਟੀਆ, ਮਨੂੰ ਕੇ ਲੈਣਾ, ਬਸ ਚੰਦਾ ਦੇ ਦਿਓ। ਔਰ ਜਿਹੜੀ ਸਟੇਜ ਕੇ ਪਿੱਛਾ ਲਗਾ ਫਲੈਕਸ, ਥਾਰੀ ਫੋਟੋ ਉੱਥਾ ਚਿਪਕਾ ਦਿਆਂਗੇ। ਘਰ ਤੋ ਫੂਕ ਜੇਗਾ, ਪਰ ਚੂਹਿਆਂ ਕੀਆਂ ਤੋ ਪੂੰਛਾਂ ਚਕਾ। ਕਹਾ ਜੀ, ਲਿਖਣਾ ਹਮਾਰਾ ਸ਼ੌਂਕ ਆ, ਭਾਜੀ ਜੀ, ਲਿਖਣਾ ਹਮਾਰਾ ਸ਼ੌਂਕ ਆ, ਹਮੇਂ ਚਮਚੀ ਨਹੀਂ ਮਾਰਦੇ। ਫੇਰ ਵੀ ਜੇ ਸਾਹਿਤ ਸ਼੍ਰੋਮਣੀ ਇਨਾਮ ਮਾਨੂੰ ਨਾ ਮਿਲਿਆ, ਇੱਕ ਉਹ ਭਾਈ, ਇੱਕ ਯੋ ਭਾਈ ਔਰ ਇੱਕ ਮੈਂ, ਮਿਲਕਾ ਨਵੀਂ ਸਾਹਿਤ ਸਭਾ ਚਲਾ ਦਿਆਂਗੇ। ਘਰ ਤੋ ਫੂਕ ਜੇਗਾ, ਪਰ ਚੂਹਿਆਂ ਕੀਆਂ ਤੋ ਪੂੰਛਾਂ ਚਕਾ ਦਿਆਂਗੇ। ਅੱਛਾ, ਬਹੁਤ ਲਾਰੇ ਲੱਪੇ ਲਾਲਚ ਡਰਾਵੇ ਦਿਖਾਏ ਤੇ ਜਨਤਾ ਨੂੰ, ਬਹੁਤ ਲਾਰੇ ਲੱਪੇ ਲਾਲਚ ਡਰਾਵੇ ਦਿਖਾਏ ਤੇ ਜਨਤਾ ਨੂੰ, ਔਰ ਵਿਦਰੋਹੀ ਕੀ ਕਵਿਤਾ ਜਾਗਰੂਕ ਕਰੇਗੀ, ਲੀਡਰਾਂ ਨੂੰ ਰਾਜਨੀਤੀ ਸਿਖਾ ਦਿਆਂਗੇ। ਘਰ ਤੋ ਫੂਕ ਜੇਗਾ, ਪਰ ਚੂਹਿਆਂ ਕੀਆਂ ਤੋ ਪੂੰਛਾਂ ਚਕਾ।